ਲੋਕ ਗੀਤ ਪ੍ਰੇਮੀਆਂ ਦੇ ਲਈ ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਇਸ ਚੈਨਲ ਤੇ ਹਾਜ਼ਰ ਹੋਏ ਹਾਂ। ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਕੱਚੇ ਕੋਠਿਆਂ 'ਚ ਕੱਤਦੀ ਵੇ ਨੌਕਰਾ, ਕਾਲੇ ਨਾਗਾਂ ਨੇ ਡਸ ਲਈ ਵੇ ਰਾਂਝਣਾ। ਇੱਕ ਵੈਦ ਮੰਗਾਵਾਂ ਨੀ ਗੋਰੀਏ, ਉਹ ਤੋਂ ਫਾਂਡਾ ਕਰਾਵਾਂ ਨੀ ਹੀਰੀਏ। ਵੇ ਮੈਂ ਚਰਖਾ ਕੱਤਦੀ ਵੇ ਰਾਂਝਣਾ, ਦੂਜੀ ਰਾਤ ਵਿਛੋੜੇ ਦੀ ਵੇ ਨੌਕਰਾ। ਸਈਆਂ ਕਤੇ ਕਰ ਗਈਆਂ ਵੇ ਰਾਂਝਣਾ, ਵੇ ਮੈਂ ਛਮ ਛਮ ਰੋਵਾਂ ਵੇ ਮਾਹੀਆ। ਨੀ ਮੈਂ ਹਾਰ ਤੈਨੂੰ ਪਾਇਆ ਨੀ ਗੋਰੀਏ, ਨੀ ਤੈਂ ਪਾ ਨਾ ਵਿਖਾਇਆ ਨੀ ਹੀਰੀਏ। ਹਰ ਪਾਸੇ ਜੇ ਤੇ ਬੈਠੀ ਵੇ ਨੌਕਰਾ, ਵੇ ਤੂੰ ਵੇਖਣ ਨਾ ਆਇਆ ਵੇ ਰਾਂਝਣਾ। ਹਾਰ ਪਾ ਚੌਂਕੇ ਤੇ ਆਈ ਵੇ ਨੌਕਰਾ, ਹਾਰ ਸੱਸ ਨੇ ਲੁਹਾਇਆ ਵੇ ਰਾਂਝਣਾ। ਨੀ ਤੇਰੇ ਨਾਨੇ ਤੇ ਮਾਮੇ ਨੀ ਗੋਰੀਏ, ਤੈਨੂੰ ਮਿਲਣ ਨਾ ਆਏ ਨੀ ਹੀਰੀਏ। ਮੇਰੇ ਨਾਨੇ ਤੇ ਮਾਮੇ ਵੇ ਨੌਕਰਾ, ਕੁੱਟ ਗਲੇ ਨਾਲ ਲਾਉਂਦੇ ਵੇ ਰਾਂਝਣਾ। ਨੀ ਤੇਰੇ ਤਾਏ ਤੇ ਚਾਚੇ ਨੀ ਗੋਰੀਏ, ਕਦੇ ਲੈਣ ਨਾ ਆਏ ਨੀ ਹੀਰੀਏ। ਮੇਰੇ ਚਾਚੇ ਤੇ ਤਾਏ ਵੇ ਨੌਕਰਾ, ਬਹੁਤ ਧੀਆਂ ਕੋਲ ਨੀ ਆਉਂਦੇ ਵੇ ਰਾਂਝਣਾ। ਨੀ ਤੇਰੇ ਮਾਂ ਪਿਓ ਸਕੇ ਨੀ ਗੋਰੀਏ, ਕਦੇ ਆਉਂਦੇ ਨਾ ਵੇਖੇ ਨੀ ਹੀਰੀਏ। ਮੇਰੇ ਵੀਰ ਨਿਆਣੇ ਵੇ ਨੌਕਰਾ, ਜਦੋਂ ਹੋਏ ਸਿਆਣੇ ਵੇ ਨੌਕਰਾ, ਉਦੋਂ ਆਉਣਗੇ ਸਾਰੇ ਵੇ ਰਾਂਝਣਾ। ਕੱਚੇ ਕੋਠਿਆਂ 'ਚ ਕੱਤਦੀ ਵੇ ਨੌਕਰਾ, ਕਾਲੇ ਨਾਗਾਂ ਨੇ ਡਸ ਲਈ ਵੇ ਰਾਂਝਣਾ।
ਹਾਂਜੀ ਦੋਸਤੋ, ਅੰਤਾਂ ਦੀ ਗਰਮੀ ਦੇ ਵਿੱਚ ਅਸੀਂ ਇਹ ਲੋਕ ਗੀਤ ਤੁਹਾਡੇ ਰੂਬਰੂ ਕੀਤਾ ਤੇ ਸਾਨੂੰ ਬਹੁਤ ਸੋਹਣਾ ਲੱਗਿਆ। ਤੇ ਕੁੜੀ ਦੇ ਸਹੁਰਿਆਂ ਦੇ ਵਿੱਚ ਪੇਕਿਆਂ ਦੀ ਅਹਿਮੀਅਤ ਹੁੰਦੀ ਹੈ, ਖਾਸ ਅਹਿਮੀਅਤ ਹੁੰਦੀ ਹੈ। ਜੇਕਰ ਪੇਕੇ ਆਪਣੀ ਬੇਟੀ ਨੂੰ ਦਰਕਨਾਰ ਕਰ ਦੇਣ ਤੇ ਉਸ ਦੇ ਨਾਲ ਜਿਹੜਾ ਰਿਸ਼ਤਾ ਥੋੜੇ ਵੱਖਰੇ ਵਾਲੇ ਰੱਖਣ, ਤਾਂ ਸਹੁਰਿਆਂ ਵੱਲੋਂ ਕੁਝ ਨਾ ਕੁਝ ਉਹਨੂੰ ਤਾਨੇ ਮਿਹਣੇ ਸਹਿਣੇ ਪੈਂਦੇ ਨੇ। ਤੋ ਸੋ ਅਸੀਂ ਇਹ ਲੋਕ ਗੀਤ ਦੇ ਵਿੱਚ ਪੇਸ਼ ਕੀਤੇ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਮਿਹਨਤ ਦੇ ਉੱਪਰ ਭਰਪੂਰ ਬੂਰ ਪਾਓਗੇ ਤੇ ਆਪ ਆਨੰਦਿਤ ਹੋਵੋਗੇ। ਜੇਕਰ ਇਹ ਲੋਕ ਗੀਤ ਤੁਹਾਨੂੰ ਚੰਗਾ ਲੱਗਿਆ, ਚੰਗਾ ਭਾਇਆ, ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।